ਸਤਿ ਸ੍ਰੀ ਅਕਾਲ ਜੀ, ਕੱਪੜੇ ਲੀੜੇ ਕਲੈਕਸ਼ਨ ਐਂਡ ਬੁਟੀਕ ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਹਾਂ ਕਢਾਈ ਵਾਲੇ ਬਹੁਤ ਹੀ ਸੋਹਣੇ ਸੋਹਣੇ ਸੂਟ। ਇਹ ਮਸ਼ੀਨ ਵਰਕ ਦੇ ਸੂਟ ਨੇ। ਇਹ ਘੇਰੇ ਤੇ ਬਹੁਤ ਹੀ ਪਿਆਰਾ ਕਾਰਨਰ ਵਰਕ ਕੀਤਾ ਹੈ, ਬਹੁਤ ਸੋਹਣੇ ਕਾਰਨਰ ਬਣਾਏ ਆ ਇਸ ਤੇ। ਹਾਂਜੀ, ਇਹ ਇਸ ਦਾ ਸਲੀਵ ਵਰਕ ਹੈ, ਇਹਦੇ ਸਲੀਵਸ ਤੇ ਵਰਕ ਹੈ। ਬਾਕੀ ਬਾਕੀ ਕਸਟਮਰ ਦੀ ਆਪਣੀ ਚੋਇਸ ਹੈ, ਅਗਰ ਤੁਸੀਂ ਬਾਟਮ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਤੇ ਬਾਟਮ ਤੇ ਵੀ ਵਰਕ ਹੋ ਸਕਦਾ ਹੈ। ਹਾਂਜੀ, ਨੈਕਸਟ ਹੈ ਜੀ ਪਸ਼ਮੀਨੇ ਦਾ ਸੂਟ ਹੈ। ਇਸ ਦੇ ਘੇਰੇ ਤੇ ਬਹੁਤ ਹੀ ਪਿਆਰਾ ਵਰਕ ਹੋਇਆ ਹੈ। ਇਸ ਦੇ ਸਲੀਵਸ ਤੇ ਵਰਕ ਹੈ। ਹਾਂਜੀ, ਇਹ ਨੈਕਸਟ ਹੈ ਜੀ, ਇਹ ਵੀ ਪਸ਼ਮੀਨੇ ਦਾ ਸੂਟ ਹੈ। ਇਹ ਇਸ ਦੇ ਘੇਰੇ ਤੇ ਕਾਰਨਰ ਬਣਾਇਆ ਹੈ। ਇਸ ਦੇ ਸਲੀਵਸ ਤੇ ਵਰਕ ਹੈ, ਸੇਮ ਵਰਕ ਬਾਟਮ ਤੇ ਹੈ। ਇੱਕ ਬਾਟਮ ਦਾ ਆ ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਪ੍ਰਿੰਟਡ ਸ਼ਰਟ ਨਾਲ ਬਾਟਮ ਤਿਆਰ ਕੀਤੀ ਹੈ। ਇੱਕ ਇਹ ਪਸ਼ਮੀਨੇ ਦਾ ਸੂਟ ਹੈ, ਇਸ ਦੇ ਨਾਲ ਬਾਟਮ ਹੈ। ਇਸ ਤੇ ਵੀ ਤੁਸੀਂ ਵਰਕ ਕਰਵਾ ਕੇ ਤਿਆਰ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਹੈ ਕਟਰਾਈ ਦਾ ਸੂਟ ਹੈ, ਬਹੁਤ ਹੀ ਪਿਆਰਾ ਪ੍ਰਿੰਟ ਹੈ, ਬਹੁਤ ਹੀ ਸੋਹਣਾ ਸਟੱਫ ਹੈ। ਇਸ ਤੇ ਕਲਰ ਔਰ ਪ੍ਰਿੰਟ ਬਹੁਤ ਸੋਹਣੇ ਨੇ। ਇਸ ਦੇ ਨਾਲ ਬਾਟਮ ਹੈ। ਇਸ ਇਹਨਾਂ ਸੂਟਾਂ ਨੂੰ ਤੁਸੀਂ ਐਜ਼ it is ਮੰਗਵਾ ਸਕਦੇ ਹੋ ਜਾਂ ਤੁਸੀਂ ਤਿਆਰ ਕਰਵਾ ਕੇ ਵੀ ਮੰਗਵਾ ਸਕਦੇ ਹੋ। ਹਾਂਜੀ, ਨੈਕਸਟ ਇਹ ਵੈਲਵਟ ਦਾ ਸੂਟ ਹੈ, ਇਸ ਦੇ ਨਾਲ ਬਾਟਮ ਹੈ। ਇਹ ਪਸ਼ਮੀਨੇ ਦਾ ਸੂਟ ਹੈ, ਇਸ ਦੀ ਬਾਟਮ ਹੈ। ਇਹ ਪਸ਼ਮੀਨੇ ਦਾ ਪ੍ਰਿੰਟ ਸ਼ਰਟ ਹੈ, ਇਹ ਵੀ ਮੈਚਿੰਗ ਸੂਟ ਹੈ। ਇਸ ਦੇ ਨਾਲ ਬਾਟਮ ਤਿਆਰ ਕੀਤੀ ਹੈ, ਇਸ ਦੇ ਨਾਲ ਦੁਪੱਟਾ ਤਿਆਰ ਕੀਤਾ ਹੈ। ਇਹਨਾਂ ਸੂਟਾਂ ਨੂੰ ਤੁਸੀਂ ਪਸ਼ਮੀਨੇ ਦੇ ਜਾਂ ਤੁਸੀਂ ਕੋਈ ਵੀ ਕਟਰਾਈ ਦਾ ਸੂਟ ਵੀ ਬਾਟਮ ਔਰ ਦੁਪੱਟਾ ਤਿਆਰ ਕਰਵਾ ਕੇ ਵੀ ਮੰਗਵਾ ਸਕਦੇ ਹੋ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you. Master T.